ਸਾਲ 2018 ਦੇ ਵਿੱਚ ਮਰਡਰ ਹੋਇਆ ਸੀ ਇੱਕ ਪੰਜਾਬੀ ਗਾਇਕ ਨਵਜੋਤ ਉਰਫ ਈਸਾਪੁਰੀਆ ਵਿਰਕ ਦਾ।
ਇੱਕ ਆਪਣੀ ਮਿਊਜ਼ਿਕ ਕਲਾਸ ਅਟੈਂਡ ਕਰਕੇ ਆ ਰਿਹਾ ਸੀਗਾ ਔਰ ਬਰਵਾਲਾ ਰੋਡ ਡੇਰਾਬੱਸੀ ਲਾਗੇ ਮਿਡ ਨਾਈਟ 27 ਮਈ 2018 ਮਿਡ ਨਾਈਟ ਦੇ ਵਿੱਚ ਇਹਦਾ ਮਰਡਰ ਹੋਇਆ ਸੀਗਾ। ਜਿਹੜੇ ਦੋਵੇਂ ਆਰੋਪੀ ਨੇ, ਇਹ ਰਾਹੁਲ ਖੱਟਾ ਗੈਂਗ ਇੱਕ ਯੂਪੀ ਦਾ, ਜਿਹੜਾ ਕਿ ਬੜਾ ਉੱਥੋਂ ਦਾ ਨੋਟੋਰੀਅਸ ਗੈਂਗ ਆ। ਉਹ ਗੈਂਗ ਜਿਹੜਾ ਉਹਦਾ ਲੀਡਰ ਆ, ਉਹਦਾ ਯੂਪੀ ਐਸਟੀਐਫ ਨੇ ਕੁਝ ਸਮੇਂ ਪਹਿਲਾਂ ਉਹਦਾ ਐਨਕਾਊਂਟਰ 'ਚ ਉਹਨੂੰ ਮਾਰ ਵੀ ਦਿੱਤਾ ਸੀ। 2018 ਦੇ ਵਿੱਚ ਰਾਹੁਲ ਖੱਟਾ ਗੈਂਗ ਦੀ ਇੱਕ ਗੈਂਗ ਨਾਲ ਆਪਸੀ ਖੈਬੜਬਾਜੀ ਦੁਸ਼ਮਣੀ ਚੱਲ ਰਹੀ ਸੀਗੀ, ਜਿਹਦੇ ਵਿੱਚ ਇੱਕ ਮਰਡਰ ਯਮੁਨਾ ਨਗਰ ਹੋਇਆ ਸੀ। ਮਰਡਰ ਦਾ ਬਦਲਾ ਇਹਨਾਂ ਦੋਵਾਂ ਨੇ ਲੈਣਾ ਸੀਗਾ, ਜਿਹੜੇ ਆਪਣੇ ਇਹਦੇ ਵਿੱਚ ਕੇਸ 'ਚ ਆਰੋਪੀ ਨੇ ਅਭਿਸ਼ੇਕ ਤੇ ਸੌਰਵ। ਇਹ ਜਦੋਂ ਇਹਨਾਂ ਨੇ ਬਦਲਾ ਲੈਣਾ ਸੀ ਤੇ ਇਹਨਾਂ ਨੂੰ ਬਦਲਾ ਲੈਣ ਲਈ ਇੱਕ ਗੱਡੀ ਚਾਹੀਦੀ ਸੀਗੀ। ਇਹਨਾਂ ਨੇ ਦੂਜੀ ਗੈਂਗ ਦਾ ਜਿਹੜਾ ਲੀਡਰ ਮਾਰਨਾ ਸੀਗਾ। ਜਦੋਂ ਇਹ ਗੱਡੀ ਖੋਹਣ ਲੱਗੇ ਤੇ ਜਿਹੜਾ ਵਿਕਟਿਮ ਨਵਜੋਤ ਹੈ, ਉਹਨੇ ਅਪੋਜ਼ ਕੀਤਾ। ਅਪੋਜ਼ ਕਰਦਿਆਂ ਆਪਸੀ ਸਕਫਲ ਦੇ ਵਿੱਚ ਜਿਹੜੇ ਇਹਨਾਂ ਨੇ 5 ਰਾਉਂਡ ਫਾਇਰ ਕੀਤੇ, ਜਿਹੜੇ ਕਿ ਉਹਦੇ ਕਲੋਜ਼ ਰੇਂਜ ਦੇ ਵਿੱਚ ਉਹਨੂੰ ਹਿੱਟ ਕੀਤੇ ਔਰ ਮੁੰਡੇ ਦੀ ਮੌਕੇ ਤੇ ਮੌਤ ਹੋ ਗਈ।
6 ਸਾਲਾਂ ਬਾਅਦ ਤੁਹਾਡੇ ਹੱਥ ਕਿਵੇਂ ਕਾਮਯਾਬੀ ਲੱਗੀ ਹੈ? ਕਿਵੇਂ ਤੁਸੀਂ ਉਹਨਾਂ ਤੱਕ ਪਹੁੰਚੇ, ਮੁਲਜ਼ਮਾਂ ਤੱਕ, ਜਿਨ੍ਹਾਂ ਨੇ ਮਰਡਰ ਕੀਤਾ ਸੀਗਾ ਸਿੰਗਰ ਦਾ?
ਜਿਹੜੇ ਅਫਸਰ ਪਿਛਲੇ 6 ਸਾਲਾਂ 'ਚ ਰਹੇ, ਉਹਨਾਂ ਦੀ ਸ਼ਾਬਾਸ਼ੀ ਆ ਕਿ ਕੇਸ ਨੂੰ ਜਿੰਦਾ ਰੱਖਿਆ ਗਿਆ ਔਰ ਇਹ ਕੇਸ ਦੇ ਉੱਤੇ ਰੈਗੂਲਰ ਜਿਹੜਾ ਵਰਕ ਕਰਦੇ ਰਹੇ। ਇਹ ਫਾਈਲ ਜਿਹੜੀ ਆ ਕਦੀ ਗਵਾਚੀ ਨਹੀਂ, ਇਹ ਫਾਈਲ ਟੇਬਲ ਤੇ ਰਹੀ। ਪਰ ਅਸੀਂ ਬਹੁਤ ਟਾਈਮ ਯੂਪੀ ਦੇ ਗੈਂਗ ਸਟੱਡੀ ਕੀਤੇ ਕਿ ਕਿਹੜੇ ਕਿਹੜੇ ਮੈਂਬਰ ਐਕਟਿਵ ਸੀਗੇ, ਕੀ ਕੀ ਵਜ੍ਹਾ ਬਣ ਸਕਦੀ ਹੈ, ਕੀ ਗੱਲ ਸੀ ਸਾਰੀ। ਹੌਲੀ ਹੌਲੀ ਅਸੀਂ ਕਰਦੇ ਹਾਂ ਰਜਤ ਤੱਕ ਪਹੁੰਚੇ ਤੇ ਰਜਤ ਤੋਂ ਇਹ ਗੱਲ ਸਾਹਮਣੇ ਆਈ ਕਿ ਉਸ ਕੇਸ ਦੇ ਵਿੱਚ ਜਿਹੜੀ ਇੱਕ ਫਾਇਰ ਇਹਨੇ ਕੀਤਾ ਸੀ, 4 ਫਾਇਰ ਜਿਹੜੇ ਸੌਰਵ ਨੇ ਕੀਤੇ ਸੀ।
ਇੱਕ ਖਬਰ ਇਹ ਵੀ ਸੀਗੀ ਕਿ ਇੱਕ ਮਹਿਲਾ ਸੀਗੀ ਸ਼ਾਇਦ ਉਸ ਸਮੇਂ ਗੱਡੀ ਦੇ ਵਿੱਚ ਮੌਜੂਦ। ਕੀ ਇਹੋ ਜਿਹਾ ਕੋਈ ਲਿੰਕ ਵੀ ਨਿਕਲ ਕੇ ਸਾਹਮਣੇ ਆਇਆ ਕਿ ਉਹ ਸਿੰਗਰ ਦੇ ਨਾਲ ਕੋਈ ਮਰਡਰ ਤੋਂ ਪਹਿਲਾਂ ਮਹਿਲਾ ਮੌਜੂਦ ਹੈਗੀ ਸੀ ਗੱਡੀ ਦੇ ਵਿੱਚ? ਸਾਲ 2018 ਦੇ ਵਿੱਚ ਮਰਡਰ ਹੋਇਆ ਸੀ ਇੱਕ ਪੰਜਾਬੀ ਗਾਇਕ ਨਵਜੋਤ ਉਰਫ ਈਸਾਪੁਰੀਆ ਵਿਰਕ ਦਾ ਔਰ ਉਸ ਕਤਲ ਦੇ ਵਿੱਚ ਪੁਲਿਸ ਦੇ ਹੱਥ ਖਾਲੀ ਸੀ, ਪਰ ਹੁਣ ਮੋਹਾਲੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। DSP Gursher Singh Sandhu ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਕਿਵੇਂ ਕਾਤਲਾਂ ਨੂੰ ਫੜਿਆ ਗਿਆ, ਕਿੱਥੋਂ ਤੱਕ ਤਾਰ ਜੁੜੇ ਉਹਨਾਂ ਦੇ, ਯੂਪੀ ਤੋਂ, ਯੂਪੀ ਦਾ ਜੋ ਕਨੈਕਸ਼ਨ ਸਾਹਮਣੇ ਆਇਆ ਸੀ, ਕਿਵੇਂ ਉਹਨਾਂ ਦੀ ਅਰੈਸਟ ਹੋਈ ਹੈ, ਗੱਲਬਾਤ ਕਰਦੇ ਹਾਂ। ਸਰ, 6 ਸਾਲ ਪਹਿਲਾਂ ਮਰਡਰ ਹੁੰਦਾ ਔਰ ਹੁਣ ਲੰਬੇ ਸਮੇਂ ਬਾਅਦ ਆਖਰਕਾਰ ਕਾਮਯਾਬੀ ਹਾਸਲ ਹੋਈ ਹੈ। ਸਭ ਤੋਂ ਪਹਿਲਾਂ ਤਾਂ ਬਰੀਫ ਕਰਿਓ ਤੁਸੀਂ ਕਿ ਕਿੱਥੇ ਮਰਡਰ ਹੋਇਆ ਔਰ ਆਖਰ 6 ਸਾਲਾਂ ਬਾਅਦ ਕਿਵੇਂ ਤੁਸੀਂ ਗ੍ਰਿਫਤਾਰ ਕੀਤੇ ਇਹ ਮੁਲਜ਼ਮ?
ਵਿਕਰਮ ਜੀ, ਇਹ ਨਾ ਮਈ 2018 ਦੇ ਵਿੱਚ ਬੜਾ ਇੱਕ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਬਡਿੰਗ ਸਿੰਗਰ ਸੀਗਾ ਨਵਜੋਤ ਏਲੀਅਸ ਵਿਰਕ ਈਸਾਪੁਰੀਆ। ਇਹ ਇੱਕ ਆਪਣੀ ਮਿਊਜ਼ਿਕ ਕਲਾਸ ਅਟੈਂਡ ਕਰਕੇ ਆ ਰਿਹਾ ਸੀਗਾ ਔਰ ਬਰਵਾਲਾ ਰੋਡ ਡੇਰਾਬੱਸੀ ਲਾਗੇ ਮਿਡ ਨਾਈਟ 27 ਮਈ 2018 ਮਿਡ ਨਾਈਟ ਦੇ ਵਿੱਚ ਇਹਦਾ ਮਰਡਰ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਉਦੋਂ ਤੋਂ ਲੈ ਕੇ ਅੱਜ ਤੱਕ ਜਿੰਨੇ ਪੁਲਿਸ ਅਫਸਰ ਆਏ, ਉਹਨਾਂ ਨੇ ਬੜੀ ਮਿਹਨਤ ਕੀਤੀ ਇਹਦੇ ਵਿੱਚ ਔਰ ਉਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਨੇ ਅਣਥੱਕ ਮਿਹਨਤ ਸਾਰਿਆਂ ਨੇ ਇਹਦੇ ਵਿੱਚ ਕੀਤੀ।
ਉਸ ਕੇਸ ਦਾ ਹਰ ਪਹਿਲੂ ਜਿਹੜਾ ਵਾਚਿਆ ਗਿਆ, ਬਟ ਉਹ ਕੇਸ ਜਿਹੜਾ ਆ ਕਰੈਕ ਨਹੀਂ ਹੋ ਪਾਇਆ। ਅਸੀਂ ਪਿਛਲੇ ਸਾਲ ਸਾਨੂੰ ਇੱਕ ਹਿਊਮਨ ਇੰਟ ਆਈ ਸੀਗੀ, ਅਸੀਂ ਉਹਨੂੰ ਡਿਵੈਲਪ ਕਰਦੇ ਹਾਂ ਪਿਛਲੇ ਇੱਕ ਸਾਲ ਤੋਂ ਉਹਨੂੰ ਏਜੰਡਾ ਪੁਆਇੰਟ ਬਣਾਇਆ ਸੀਗਾ ਔਰ ਇਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਜਿਹੜੀ ਹਾਸਲ ਹੋਈ ਹੈ, ਜਿਹੜਾ ਇਹ ਕੇਸ ਕਰੈਕ ਹੋਇਆ ਔਰ ਮੁੱਖ ਦੋਸ਼ੀ ਜਿਹੜਾ ਅਭਿਸ਼ੇਕ ਏਲੀਅਸ ਰਜਤ ਰਾਣਾ ਸੀ, ਇਹਦੇ ਵਿੱਚ ਗ੍ਰਿਫਤਾਰ ਕੀਤਾ। ਦੂਜਾ ਜਿਹੜਾ ਆਰੋਪੀ ਸੌਰਵ ਹੈ, ਲੜਕਾ ਬਰਵਾਲੇ ਦਾ, ਉਹਦਾ ਕੁਝ ਸਾਲਾਂ ਪਹਿਲਾਂ ਜਿਹੜਾ ਉਹਦੀ ਡੈਥ ਹੋ ਗਈ ਹੈ। ਉਹ ਸਾਡੇ ਸੂਤਰਾਂ ਤੋਂ ਇਹ ਪਤਾ ਲੱਗੀ ਗੱਲ ਕਿ ਇਹਦੀ ਡਰੱਗ ਓਵਰਡੋਜ਼ ਨਾਲ ਇਹਦੀ ਡੈਥ ਹੋਈ ਹੈ। ਇਹ ਕੇਸ ਦਾ ਜਿਹੜਾ ਬੈਕਗਰਾਉਂਡ ਥੋੜ੍ਹਾ ਇਹ ਸੀਗਾ ਕਿ ਜਿਹੜੇ ਦੋਵੇਂ ਆਰੋਪੀ ਨੇ, ਇਹ ਰਾਹੁਲ ਖੱਟਾ ਗੈਂਗ ਇੱਕ ਯੂਪੀ ਦਾ, ਜਿਹੜਾ ਕਿ ਬੜਾ ਉੱਥੋਂ ਦਾ ਨੋਟੋਰੀਅਸ ਗੈਂਗ ਆ, ਉਹ ਗੈਂਗ ਜਿਹੜਾ ਉਹਦਾ ਲੀਡਰ ਆ, ਉਹਦਾ ਯੂਪੀ ਐਸਟੀਐਫ ਨੇ ਕੁਛ ਸਮੇਂ ਪਹਿਲਾਂ ਉਹਦਾ ਐਨਕਾਊਂਟਰ 'ਚ ਉਹਨੂੰ ਮਾਰ ਵੀ ਦਿੱਤਾ ਸੀ। 2018 ਦੇ ਵਿੱਚ ਰਾਹੁਲ ਖੱਟਾ ਗੈਂਗ ਦੀ ਇੱਕ ਗੈਂਗ ਨਾਲ ਆਪਸੀ ਖੈਬੜਬਾਜੀ ਦੁਸ਼ਮਣੀ ਚੱਲ ਰਹੀ ਸੀਗੀ, ਜਿਹਦੇ ਵਿੱਚ ਇੱਕ ਮਰਡਰ ਯਮੁਨਾ ਨਗਰ ਹੋਇਆ ਸੀਗਾ। ਉਹ ਯਮੁਨਾ ਨਗਰ ਦੇ ਮਰਡਰ ਦਾ ਬਦਲਾ ਇਹਨਾਂ ਦੋਵਾਂ ਨੇ ਲੈਣਾ ਸੀਗਾ, ਜਿਹੜੇ ਆਪਣੇ ਇਹਦੇ ਵਿੱਚ ਕੇਸ 'ਚ ਆਰੋਪੀ ਨੇ ਅਭਿਸ਼ੇਕ ਤੇ ਸੌਰਵ। ਇਹ ਜਦੋਂ ਇਹਨਾਂ ਨੇ ਬਦਲਾ ਲੈਣਾ ਸੀ ਤੇ ਇਹਨਾਂ ਨੂੰ ਬਦਲਾ ਲੈਣ ਲਈ ਇੱਕ ਗੱਡੀ ਚਾਹੀਦੀ ਸੀਗੀ, ਇਹਨਾਂ ਨੇ ਦੂਜੀ ਗੈਂਗ ਦਾ ਜਿਹੜਾ ਲੀਡਰ ਮਾਰਨਾ ਸੀਗਾ। ਜਦੋਂ ਇਹ ਗੱਡੀ ਖੋਹਣ ਲੱਗੇ ਤੇ ਜਿਹੜਾ ਵਿਕਟੀਮ ਨਵਜੋਤ ਹੈ, ਉਹਨੇ ਅਪੋਜ਼ ਕੀਤਾ। ਅਪੋਜ਼ ਕਰਦਿਆਂ ਆਪਸੀ ਸਕਫਲ ਦੇ ਵਿੱਚ ਜਿਹੜੇ ਇਹਨਾਂ ਨੇ 5 ਰਾਊਂਡ ਫਾਇਰ ਕੀਤੇ, ਜਿਹੜੇ ਕਿ ਉਹਦੇ ਕਲੋਜ਼ ਰੇਂਜ ਦੇ ਵਿੱਚ ਉਹਨੂੰ ਹਿੱਟ ਕੀਤੇ ਔਰ ਮੁੰਡੇ ਦੀ ਮੌਕੇ 'ਤੇ ਮੌਤ ਹੋ ਗਈ। ਇਹ ਉੱਥੋਂ ਘਬਰਾ ਕੇ ਤੇ ਮੌਕਾ ਜਿਹੜਾ ਛੱਡ ਗਏ ਔਰ ਇਹ ਕੇਸ ਜਿਹੜਾ ਆ ਇੱਕ ਅਣਸੁਲਝੀ ਜਿਹੜੀ ਗੁੱਥੀ ਬਣ ਕੇ ਰਹਿ ਗਈ ਪੁਲਿਸ ਲਈ।
ਪਰ 6 ਸਾਲ ਲੱਗੇ, ਕਿਉਂਕਿ ਇਹ ਕਿਹਾ ਜਾਂਦਾ ਕਿ ਜਦੋਂ ਮੁਲਜ਼ਮ ਰੇਂਜ ਚੋਂ ਨਿਕਲ ਜਾਣ ਕਦੇ ਮਹੀਨਾ, 2 ਮਹੀਨੇ, 6 ਮਹੀਨੇ ਹੋ ਜਾਂਦੇ, ਪਰ 6 ਸਾਲਾਂ ਬਾਅਦ ਤੁਹਾਡੇ ਹੱਥ ਕਿਵੇਂ ਕਾਮਯਾਬੀ ਲੱਗੀ ਹੈ? ਕਿਵੇਂ ਤੁਸੀਂ ਉਹਨਾਂ ਤੱਕ ਪਹੁੰਚੇ, ਮੁਲਜ਼ਮਾਂ ਤੱਕ ਜਿਨ੍ਹਾਂ ਨੇ ਮਰਡਰ ਕੀਤਾ ਸੀਗਾ ਸਿੰਗਰ ਦਾ?
ਇਹਦੇ ਲਈ ਜੀ ਵਿਕਰਮ ਜੀ, ਜਿਹੜੇ ਅਫਸਰ ਪਿਛਲੇ 6 ਸਾਲਾਂ 'ਚ ਰਹੇ, ਉਹਨਾਂ ਦੀ ਸ਼ਾਬਾਸ਼ੀ ਆ ਕਿ ਕੇਸ ਨੂੰ ਜਿੰਦਾ ਰੱਖਿਆ ਗਿਆ ਔਰ ਇਹ ਕੇਸ ਦੇ ਉੱਤੇ ਰੈਗੂਲਰ ਜਿਹੜਾ ਵਰਕ ਕਰਦੇ ਰਹੇ। ਇਹ ਫਾਈਲ ਜਿਹੜੀ ਆ ਕਦੀ ਗਵਾਚੀ ਨਹੀਂ, ਇਹ ਫਾਈਲ ਟੇਬਲ 'ਤੇ ਰਹੀ। ਔਰ ਅਸੀਂ ਪਿਛਲੇ ਸਾਲ ਪਹਿਲਾਂ ਸਾਨੂੰ ਕੋਈ ਇਨਪੁਟ ਆਈ ਸੀਗੀ ਕਿ ਇਹਦਾ ਜਿਹੜਾ ਕੇਸ ਦੇ ਵਿੱਚ ਇੱਕ ਆਰੋਪੀ ਮਰ ਗਿਆ, ਸਾਨੂੰ ਸਿਰਫ ਇੰਨੀ ਇਨਪੁਟ ਆਈ ਸੀਗੀ ਤੇ ਬਟ ਪਰਮਾਤਮਾ ਨੇ ਸਾਡੇ ਸਿਰ 'ਤੇ ਬੜਾ ਹੱਥ ਰੱਖਿਆ, ਅਸੀਂ ਰੈਗੂਲਰ 'ਤੇ ਲੱਗਦੇ ਰਹੇ। ਮਾਣਯੋਗ ਐਸਐਸਪੀ ਸਾਹਿਬ ਦੀ ਬੜੀ ਸਾਨੂੰ ਵਧੀਆ ਸਪੋਰਟ ਰਹੀ ਇਸ ਦੇ ਵਿੱਚ ਔਰ ਇੱਕ ਸਾਲ ਅਸੀਂ ਪੂਰੀ ਕੜੀ ਮਿਹਨਤ ਕਰਦੇ ਹੋਏ ਜਿਹੜਾ ਕੱਲ੍ਹ ਇਹ ਗੱਲ ਸੋਲਵ ਹੋਈ ਆ ਕਿ
ਕੜੀ ਕਿਵੇਂ ਜੁੜੀ ਹੈ ਸੰਧੂ ਸਾਹਿਬ ਇਸ ਪੂਰੇ ਕੇਸ ਦੀ?
ਇਸ ਦੇ ਵਿੱਚ ਜੀ ਇੱਕ ਸਾਨੂੰ ਹਿਊਮਨ ਇੰਟ ਆਇਆ ਸੀਗਾ ਕਿ ਇਸ ਕੇਸ ਦੇ ਵਿੱਚ ਜਿਹੜਾ ਇੱਕ ਆਰੋਪੀ ਮਰ ਚੁੱਕਾ, ਕੋਈ ਨਾਮ ਨਹੀਂ ਸੀ, ਕੁਛ ਨਹੀਂ ਸੀਗਾ। ਪਰ ਅਸੀਂ ਚੀਜ਼ਾਂ ਨੂੰ ਹੌਲੀ ਹੌਲੀ ਡਿਵੈਲਪ ਕਰਦੇ ਹਾਂ, ਅਸੀਂ ਸੌਰਵ ਦੇ ਘਰ ਤੱਕ ਪਹੁੰਚ ਗਏ, ਜਿਹੜਾ ਮੁੰਡਾ ਬਰਵਾਲੇ ਦਾ ਮਰਿਆ ਸੀਗਾ, ਕਿਉਂਕਿ ਉਹ ਕਿਸੇ ਟਾਈਮ 'ਤੇ ਸਾਡੇ ਕਿਸੇ ਕੇਸ 'ਚ ਫਿਗਰ ਆਊਟ ਕੀਤਾ ਸੀਗਾ। ਉਹੀ ਵੇਖਣੀ ਸ਼ੁਰੂ ਕਰਤੇ ਕਿ ਕਿਹੜੇ ਬੰਦੇ ਮਰੇ ਨੇ ਜਿਹੜੇ ਇੱਥੋਂ ਦੇ ਬਦਮਾਸ਼ ਨੇ। ਉਹ ਮਰ ਗਿਆ ਸੀਗਾ ਤੇ ਉਹਦੇ ਘਰਦਿਆਂ ਤੋਂ ਕੋਈ ਸਾਨੂੰ ਲੀਡ ਨਹੀਂ ਮਿਲ ਪਾਈ, ਕਿਉਂਕਿ ਉਹਦੇ ਘਰ ਕੋਈ ਬਹੁਤੀ ਜਾਣਕਾਰੀ ਨਹੀਂ ਸੀਗੀ।
ਸਾਨੂੰ ਇਹ ਗੱਲ ਸਾਹਮਣੇ ਆਈ ਕਿ ਯੂਪੀ ਦੇ ਗੈਂਗਸਟਰ ਨਾਲ ਇਹਦਾ ਸੰਬੰਧ ਰਿਹਾ। ਫਿਰ ਅਸੀਂ ਬਹੁਤ ਟਾਈਮ ਯੂਪੀ ਦੇ ਗੈਂਗ ਸਟੱਡੀ ਕੀਤੇ ਕਿ ਕਿਹੜੇ ਕਿਹੜੇ ਮੈਂਬਰ ਐਕਟਿਵ ਸੀਗੇ, ਕੀ ਕੀ ਵਜ੍ਹਾ ਬਣ ਸਕਦੀ ਹੈ, ਕੀ ਗੱਲ ਸੀ ਸਾਰੀ। ਇਸ ਦੇ ਵਿੱਚ ਟੈਕਨੀਕਲੀ ਵੀ ਉਸ ਟਾਈਮ ਦਾ ਸਾਡੇ ਕੋਲ ਕੋਈ ਡਾਟਾ ਸੀ, ਉਹ ਵੀ ਸਟੱਡੀ ਕੀਤਾ। ਫਿਰ ਹੌਲੀ ਹੌਲੀ ਅਸੀਂ ਕਰਦੇ ਹਾਂ ਰਜਤ ਤੱਕ ਪਹੁੰਚੇ ਤੇ ਰਜਤ ਤੋਂ ਇਹ ਗੱਲ ਸਾਹਮਣੇ ਆਈ ਕਿ ਉਸ ਕੇਸ ਦੇ ਵਿੱਚ ਜਿਹੜੀ ਇੱਕ ਫਾਇਰ ਇਹਨੇ ਕੀਤਾ ਸੀ, ਚਾਰ ਫਾਇਰ ਜਿਹੜੇ ਸੌਰਵ ਨੇ ਕੀਤੇ ਸੀ।
ਪਰ 6 ਸਾਲਾਂ ਬਾਅਦ ਹੁਣ ਕਿਤੇ ਨਾ ਕਿਤੇ ਮਾਪਿਆਂ ਨੇ ਵੀ ਆਸ ਛੱਡਤੀ ਹੋਣੀ ਹੈ ਕਿ ਮੇਰੇ ਪੁੱਤ ਦੇ ਕਾਤਲ ਕਦੇ ਫੜੇ ਜਾਣਗੇ। ਉਹਨਾਂ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਇੱਕ ਰਿਲੀਫ ਤਾਂ ਥੋੜ੍ਹਾ ਬਹੁਤਾ ਸ਼ਾਇਦ ਫੀਲ ਹੋਊਗਾ ਕਿ ਹੁਣ ਇਹ ਸ਼ਾਇਦ ਇੱਕ ਤਾਂ ਮਰ ਗਿਆ, ਇੱਕ ਸਲਾਖਾਂ ਦੇ ਪਿੱਛੇ ਇਹਨੂੰ ਵੀ ਸਜ਼ਾ ਮਿਲੂਗੀ।
ਬਿਲਕੁਲ ਜੀ, ਇਹ ਵੇਖੋ, ਜਦੋਂ ਕੋਈ ਕ੍ਰਾਈਮ ਹੋ ਜਾਂਦਾ ਤੇ ਜਿਹੜਾ ਵਿਕਟਿਮ ਪਾਰਟੀ ਨੂੰ ਹਮੇਸ਼ਾ ਇਨਸਾਫ ਦੀ ਜਿਹੜੀ ਆ ਉਹ ਰਾਈਟ ਆ ਉਹਦਾ, ਤੇ ਆਪਣੀ ਡਿਊਟੀ ਵੀ ਇਹੀ ਆ ਕਿ ਜਦੋਂ ਕੋਈ ਰੋਂਗ ਹੁੰਦਾ ਤੇ ਆਪਾਂ ਵਿਕਟਿਮ ਨੂੰ ਇਨਸਾਫ ਦਿਵਾਉਣਾ, ਤੇ ਇਹਦੇ ਲਈ ਆਪਾਂ ਨੂੰ ਸਰਕਾਰ ਨੇ ਰੱਖਿਆ ਔਰ ਆਪਣੀ ਕੋਈ ਡਿਊਟੀ ਵੀ ਨਹੀਂ ਹੈਗੀ, ਜਾਂ ਆਪਾਂ ਪ੍ਰੀਵੈਂਸ਼ਨ ਕਰਨੀ ਹੈ ਜਾਂ ਆਪਾਂ ਡਿਟੈਕਸ਼ਨ ਕਰਨੀ ਹੈ। ਤੇ ਇਹ ਸਾਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਮੇਰੀ ਪੁਰਾਣੇ ਅਫਸਰਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਗੁਰਸ਼ੇਰ, ਅਸੀਂ ਬੜੀ ਮਿਹਨਤ ਕੀਤੀ ਕਿ ਸਾਡੇ ਮਨ 'ਤੇ ਬੜਾ ਬੋਝ ਸੀਗਾ ਕਿ ਸੋਲਵ ਨਹੀਂ ਹੋਇਆ। ਤੁਸੀਂ ਕਮਿਟਮੈਂਟ ਵੇਖੋਗੇ ਅਫਸਰਾਂ ਦੀ ਕਿੰਨੀ ਰਹੀ ਹੋਊਗੀ ਕੇਸ ਸੰਬੰਧੀ। ਔਰ ਇਹ ਸਿਰਫ ਇਹ ਕੇਸ ਨਹੀਂ, ਹਰ ਕੇਸ ਲਈ ਜਦੋਂ ਕੋਈ ਇਨਵੈਸਟੀਗੇਸ਼ਨ ਅਫਸਰ ਲੱਗਦਾ, ਉਹਦੇ ਮਨ 'ਤੇ ਇਹ ਗੱਲ ਦਾ ਹੁੰਦਾ ਕਿ ਇਹ ਆਪਾਂ ਕੇਸ ਨੂੰ ਸੋਲਵ ਕਰਨਾ। ਤੇ ਚਲੋ ਪਰਮਾਤਮਾ ਨੇ ਸਾਨੂੰ ਇਹ ਬੜੀ ਮਿਹਰ ਕੀਤੀ ਸਾਡੇ 'ਤੇ ਕਿ ਕੇਸ ਸੋਲਵ ਹੋਇਆ, ਬਟ ਬੜੀ ਅਣਥੱਕ ਮਿਹਨਤ ਸਾਰੇ ਅਫਸਰਾਂ ਨੇ ਇਹਦੇ ਵਿੱਚ ਕੀਤੀ।
ਸਰ, ਐਵੇਂ ਹੁੰਦਾ ਜਿਵੇਂ ਮਿਊਜ਼ਿਕ ਇੰਡਸਟਰੀ ਨੂੰ ਲੈ ਕੇ ਅੱਜ ਕੱਲ੍ਹ ਤਾਂ ਬਹੁਤ ਟਸਲ ਚੱਲ ਰਹੀ ਆ ਆਪਸ ਦੇ ਵਿੱਚ ਸਿੰਗਰਾਂ ਦੀ। ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਤਾਂ ਹੋਰ ਜ਼ਿਆਦਾ ਤਰੀਕੇ ਦੇ ਨਾਲ ਕਿ ਗੈਂਗਾਂ ਇੱਕ ਦੂਸਰੇ ਨੂੰ ਸਪੋਰਟ ਕਰਦੀਆਂ, ਇਸ ਤਰ੍ਹਾਂ ਦੇ ਇਲਜ਼ਾਮ ਲੱਗੇ, ਫਿਰ ਕਈ ਗਾਇਕਾਂ ਨੂੰ ਥ੍ਰੈਟ। ਕੀ ਇਸ ਸਿੰਗਰ ਨੂੰ ਵੀ ਕੋਈ ਉਸ ਟਾਈਮ ਥ੍ਰੈਟ ਸੀਗਾ ਜਾਂ ਸਿਰਫ ਗੱਡੀ ਖੋਹਣਾ ਹੀ ਮਕਸਦ ਸੀਗਾ ਉਹਨਾਂ ਦਾ, ਜਾਂ ਕੋਈ ਪਹਿਲਾਂ ਇਸ ਟਾਈਪ ਦਾ ਥ੍ਰੈਟ ਹੋਵੇ ਜਾਂ ਕਿਸੇ ਵਾਸਤੇ ਲੱਗਿਆ ਹੋਵੇ, ਕੋਈ ਇਨਸਿਕਿਉਰ ਹੋਵੇ ਔਰ ਉਹਨੇ ਮਰਡਰ ਕਰਵਾਇਆ ਹੋਵੇ?
ਜਿਹੜੇ ਸਿੰਗਰ ਪੰਜਾਬ ਦੇ ਜਿਹੜੇ ਨਾਮੀ ਨੇ ਸਾਰੇ ਹੀ, ਤੇ ਜਦੋਂ ਸਿੰਗਰ ਦਾ ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤੇ ਓਬਵੀਅਸਲੀ ਇੱਕ ਅਪਰੋਰ 'ਤੇ ਹੋਈ ਜਾਂਦਾ ਹੈ ਮੀਡੀਆ ਦੇ ਵਿੱਚ ਵੀ। ਇਹ ਕਾਫੀ ਜਿਵੇਂ ਆਪਾਂ ਵੇਖਿਆ ਕਿ ਸਿੰਗਰ ਜਦੋਂ ਕੋਈ ਸਿੰਗਰ ਨੂੰ ਟਾਰਗੇਟ ਕੀਤਾ ਜਾਂਦਾ ਤੇ ਜ਼ਿਆਦਾ ਜਿਹੜੀ ਆ ਖਬਰ ਉਛਲਦੀ ਹੈ। ਇਸ ਕੇਸ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਉਹਨਾਂ ਦੇ ਆਪਸੀ ਜਾਂ ਇਹਦੇ ਪਰਸਨਲ ਕੋਈ ਅਟੈਕ ਨਹੀਂ ਸੀਗਾ। ਉਹਨਾਂ ਨੂੰ ਗੱਡੀ ਚਾਹੀਦੀ ਸੀਗੀ, ਸੁਨਸਾਨ ਏਰੀਏ ਦੇ ਵਿੱਚ ਇਹ ਬੰਦਾ ਸਪੋਟ ਹੋ ਗਿਆ। ਰਾਤ ਦਾ ਟਾਈਮ ਸੀਗਾ 12 ਵਜੇ ਦੇ ਕਰੀਬ ਦਾ, ਤੇ ਉਹਨਾਂ ਨੇ ਇੱਕ ਇਹਨੂੰ ਵੇਖਿਆ ਕਿ ਸੌਖਾ ਟਾਰਗੇਟ ਆ, ਗੱਡੀ ਖੜ੍ਹੀ ਸੀਗੀ ਤੇ ਉਹਨੂੰ ਟਾਰਗੇਟ ਇਹਨਾਂ ਨੇ ਕਰ ਲਿਆ। ਬਟ ਕੋਈ ਪਰਸਨਲ ਐਨੀਮਿਟੀ ਜਾਂ ਇਹਨੂੰ ਕੋਈ ਟਾਰਗੇਟ ਕੀਤਾ, ਇਹੋ ਜਿਹੀ ਕੋਈ ਗੱਲ ਸਾਡੀ ਅਜੇ ਤੱਕ ਦੀ ਤਫਤੀਸ਼ ਸਾਹਮਣੇ ਨਹੀਂ ਆਈ। ਬਾਕੀ ਜਦੋਂ ਕਿਸੇ ਵੀ ਸਿੰਗਰ ਨੂੰ ਕੋਈ ਟਾਰਗੇਟ ਕੀਤਾ ਜਾਂਦਾ, ਕੋਈ ਸਿੰਗਰ ਦਾ ਨੁਕਸਾਨ ਹੁੰਦਾ, ਤੇ ਓਬਵੀਅਸਲੀ ਮੀਡੀਆ ਦੇ ਵਿੱਚ ਗੱਲ ਉਛਲਣੀ ਹੁੰਦੀ ਉਹ।
ਪਰ ਉਹ ਗੱਡੀ ਲੈ ਕੇ ਵੀ ਨਹੀਂ ਗਏ ਸੀਗੇ, ਫਿਰ ਇਹ ਕੀ ਮਰਡਰ ਹੋ ਗਿਆ ਇਸ ਕਰਕੇ ਗੱਡੀ ਛੱਡ ਕੇ ਭੱਜ ਗਏ ਫਿਰ?
ਬਿਲਕੁਲ, ਮਰਡਰ ਹੋ ਗਿਆ, ਗੱਲ ਜ਼ਿਆਦਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਹੱਥ ਪੈਰ ਫੁੱਲ ਗਏ ਕਿ ਵੱਡੀ ਪ੍ਰੋਬਲਮ ਆ ਗਈ ਆ, ਤੇ ਉਹਨੂੰ ਮਰਡਰ, ਕਿਉਂਕਿ ਉਹਨਾਂ ਦਾ ਮੋਟਿਵ ਉਹਦਾ ਮਰਡਰ ਕਰਨਾ ਨਹੀਂ ਸੀਗਾ, ਮੋਟਿਵ ਗੱਡੀ ਖੋਹਣਾ ਸੀਗਾ, ਮਰਡਰ ਉਹਨਾਂ ਨੇ ਵਿਰੋਧੀ ਗੈਂਗ ਦਾ ਕਰਨਾ ਸੀਗਾ, ਤੇ ਉਹ ਗੱਡੀ ਫਿਰ ਮੌਕੇ 'ਤੇ ਛੱਡ ਕੇ ਉੱਥੋਂ ਚਲੇ ਗਏ।
ਮੈਂ ਖਬਰਾਂ ਪੜ੍ਹ ਰਿਹਾ ਸੀਗਾ ਸਵੇਰੇ ਜਦੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਅਰੈਸਟ ਕੀਤੇ ਆ, ਤਾਂ ਉਸ ਸਮੇਂ ਇੱਕ ਖਬਰ ਇਹ ਵੀ ਸੀਗੀ ਕਿ ਇੱਕ ਮਹਿਲਾ ਸੀਗੀ ਸ਼ਾਇਦ ਉਸ ਸਮੇਂ ਗੱਡੀ ਦੇ ਵਿੱਚ ਮੌਜੂਦ। ਕੀ ਇਹੋ ਜਿਹਾ ਕੋਈ ਲਿੰਕ ਵੀ ਨਿਕਲ ਕੇ ਸਾਹਮਣੇ ਆਇਆ ਕਿ ਉਹ ਸਿੰਗਰ ਦੇ ਨਾਲ ਕੋਈ ਮਰਡਰ ਤੋਂ ਪਹਿਲਾਂ ਮਹਿਲਾ ਮੌਜੂਦ ਹੈਗੀ ਸੀ ਗੱਡੀ ਦੇ ਵਿੱਚ?
ਜਦੋਂ ਕੋਈ ਕ੍ਰਾਈਮ ਹੋ ਜਾਂਦਾ ਨਾ ਵਿਕਰਮ ਜੀ, ਤੇ ਹਰ ਪਹਿਲੂ ਪੁਲਿਸ ਵੇਖਦੀ, ਭਾਵੇਂ ਉਹ ਪਰਸਨਲ ਹੈਗਾ ਆ, ਭਾਵੇਂ ਪ੍ਰੋਫੈਸ਼ਨਲ ਆ, ਭਾਵੇਂ ਉਹਦਾ ਜਿਹੜਾ ਚਫਿਰਦਾ, ਆਪਾਂ ਹਰ ਪਹਿਲੂ ਵੇਖਣਾ ਹੁੰਦਾ ਤਾਂ ਜੋ ਕਿ ਆਪਾਂ ਕੌਜ਼ ਪਹਿਲਾਂ ਕੌਜ਼ ਲੱਭਣਾ ਹੁੰਦਾ, ਕੌਜ਼ ਤੋਂ ਆਪਾਂ ਨੂੰ ਲੱਭਦਾ ਕਿ ਇਹ ਬੰਦੇ ਨੇ ਕੀਤਾ ਕਿਹਨੇ।
ਤੇ ਉਹ ਹਰ ਐਂਗਲ ਜਿਹੜੀ ਪੁਲਿਸ ਵੇਖਦੀ ਆ, ਉਹ ਇਹ ਨਹੀਂ ਕਿ ਸਾਡੇ ਅਫਸਰਾਂ ਨੇ ਵੇਖਿਆ, ਹਰ ਅਫਸਰ ਵੇਖਦਾ। ਤੇ ਬਟ ਜਦੋਂ ਤੱਕ ਕੋਈ ਆਪਾਂ ਨੂੰ ਸਕਸੈਸ ਨਹੀਂ ਮਿਲਦਾ ਤੇ ਉਹ ਗੱਲਾਂ ਬਣ ਜਾਂਦੀਆਂ। ਤੇ ਪਰ ਪੁਲਿਸ ਨੇ ਬਹੁਤ ਇਹਦੇ ਵਿੱਚ ਉਸ ਟਾਈਮ ਦੇ ਅਫਸਰਾਂ ਨੇ ਬਹੁਤ ਬਾਕਮਾਲ ਮਿਹਨਤ ਕੀਤੀ ਤੇ ਬਾਕੀ ਅਸੀਂ ਲੱਗੇ ਰਹੇ ਪਿਛਲੇ ਸਾਲ ਤੋਂ ਤੇ ਆ ਜਿਹੜਾ ਕੇਸ ਸੋਲਵ ਹੋਇਆ।
ਜਿਹੜੇ ਸ਼ੂਟਰ ਸੀਗੇ ਸਰ, ਕੀ ਇਹਨਾਂ ਦੇ ਹੋਰ ਕਿੰਨੇ ਕੁ ਅਪਰਾਧਿਕ ਰਿਕਾਰਡ ਨੇ, ਕਿੰਨੀ ਕੁ ਇਹਨਾਂ ਦੀ ਕੁੰਡਲੀ ਖੰਗਾਲੀ ਹੋਊਗੀ ਪੁਲਿਸ ਨੇ? ਤੁਸੀਂ ਵੀ ਹੁਣ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੋ?
ਅਭਿਸ਼ੇਕ ਤੇ ਟੋਟਲ 7 ਮੁਕੱਦਮੇ ਸਾਡੇ ਧਿਆਨ ਚ ਆਏ, ਜਿਹੜੇ 4 UP ਦੇ ਨੇ, ਜਿਹਦੇ ਵਿੱਚ ਫਿਰੌਤੀ ਔਰ ਡਕੈਤੀ ਗੈਂਗ ਦਾ ਮੈਂਬਰ ਰਿਹਾ ਇਹ 399, 402, ਨਾਲ ਹੀ 307 ਦੇ ਅਸਲੇ ਐਕਟ ਦੇ UP ਦੇ ਇਹਦੇ ਤੇ ਮੁਕੱਦਮੇ ਨੇ, 2 ਇੱਥੇ ਹਰਿਆਣੇ ਦੇ ਨੇ ਤੇ ਇੱਕ ਪੰਜਾਬ ਦਾ। ਹੁਣ ਹੀ ਕਰਨਾਲ ਜੇਲ੍ਹ 'ਚ ਇਹਨੂੰ ਲਿਆਂਦਾ ਹੈ।
ਤੁਸੀਂ ਕਰਨਾਲ ਜੇਲ੍ਹ ਤੋਂ ਲੈ ਆਏ। ਕਰਨਾਲ ਜੇਲ੍ਹ ਦੇ ਵਿੱਚ ਵੀ ਜਿਸ ਤਰੀਕੇ
ਇਸੇ ਕੇਸ 'ਚ ਮਤਲਬ ਉਹਦੇ ਵਿੱਚ ਬੰਦ ਸੀਗਾ।
ਠੀਕ ਹੈ। ਇੱਕ ਸਵਾਲ ਮੇਰਾ ਅਖੀਰਲਾ, ਕਿਉਂਕਿ ਜਿਹੜਾ ਇੰਟਰਸਟੇਟ ਰੈਕੇਟ ਚੱਲ ਪਏ ਆ ਗੈਂਗਾਂ ਦੇ, ਇਹ ਵੀ ਇੱਕ ਇੰਟਰਸਟੇਟ ਟਾਈਪ, ਕਿਉਂਕਿ ਲੋਕਲ ਤੌਰ ਤੇ ਵੀ ਸਪੋਰਟ ਮਿਲਦੀ ਹੋਊ ਪੰਜਾਬ ਦੇ ਨਾਲ, ਹਰਿਆਣਾ, ਯੂਪੀ, ਇਸ ਤਰ੍ਹਾਂ ਦੀਆਂ ਗੈਂਗਸ ਕਾਫੀ ਐਕਟਿਵ ਹੋ ਗਈਆਂ ਸਰ। ਇਹਨਾਂ ਨੂੰ ਲੈ ਕੇ ਜ਼ਰੂਰ ਚਾਹੁੰਦੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਤੇ ਨਕੇਲ ਕੱਸੀ ਜਾ ਸਕਦੀ ਹੈ, ਕਿਉਂਕਿ ਆ ਕੇ ਕਾਰਵਾਈਆਂ ਪੰਜਾਬ 'ਚ ਕਰ ਜਾਂਦੇ, ਬਾਅਦ 'ਚ ਫਰਾਰ ਹੋ ਜਾਂਦੇ ਆ।
ਵੇਖੋ, ਆਪਣਾ ਬਾਰਡਰ ਡਿਸਟ੍ਰਿਕਟ ਹੈਗਾ ਮੋਹਾਲੀ, ਇਹ ਆਪਾਂ ਨੂੰ ਇੱਥੇ ਹਿਮਾਚਲ ਵੀ ਲੱਗ ਰਿਹਾ, ਹਰਿਆਣਾ ਵੀ ਲੱਗ ਰਿਹਾ ਤੇ ਬਾਕੀ ਸਟੇਟਸ ਵੀ ਆਪਾਂ ਨੂੰ ਲਾਗੇ ਨੇ, ਜਿੱਦਾਂ UP ਦਾ ਸ਼ਾਮਲੀ ਏਰੀਆ ਲਾਗੇ ਆ। ਤੇ ਇਹ ਤੇ ਹਮੇਸ਼ਾ ਵੇਖੋ ਬਾਰਡਰ ਜਿਹੜਾ ਡਿਸਟ੍ਰਿਕਟ ਹੁੰਦਾ ਉਹਨੂੰ ਇਹੋ ਜਿਹੀ ਪ੍ਰੋਬਲਮ ਤੇ ਆਉਣੀ ਹੁੰਦੀ ਹੈ, ਕਿਉਂਕਿ ਇੱਕ ਇੰਟਰਸਟ ਬਣਿਆ ਰਹਿੰਦਾ ਹਰ ਬੰਦੇ ਦਾ। ਪੰਚਕੂਲਾ ਹੁਣ ਆਪਣਾ ਪੰਚਕੂਲਾ ਆਪਾਂ ਨੂੰ ਲਾਗੇ ਆ ਤੇ ਜੇ ਆਪਾਂ ਅੰਮ੍ਰਿਤਸਰ ਜਾਣਾ ਹੋਵੇ ਤਾਂ ਆਪਾਂ ਨੂੰ ਉਹ ਦੂਰ ਹੈ। ਤੇ ਜਦੋਂ ਇਹੋ ਜਿਹੀ ਪ੍ਰੋਕਸੀਮਿਟੀ ਹੋਵੇ ਕਿਸੇ ਸ਼ਹਿਰ ਦੀ ਤੇ ਉਹਦੇ ਵਿੱਚ ਇੰਟਰਸਟ ਕਰਕੇ ਇੰਟਰ ਰਾਈਵਲਰੀਜ਼ ਵੀ ਬਣ ਜਾਂਦੀਆਂ ਨੇ। ਬਟ ਇਹ ਆ ਕਿ ਪੁਲਿਸ ਨੂੰ ਹੋਰ ਥੋੜ੍ਹਾ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਉਹਨਾਂ ਦੇ ਬਾਰੇ ਵੀ ਸਟੱਡੀ ਕਰਨਾ ਪੈਂਦਾ ਕਿ ਉਹਨਾਂ ਦੇ ਕਿਹੜੇ ਕਿਹੜੇ ਬੰਦੇ ਇੱਥੇ ਐਕਟਿਵ ਰਹਿ ਸਕਦੇ ਆ। ਤੇ ਇਹੋ ਜਿਹੀ ਇਸ ਕੇਸ ਵਿੱਚ ਵੀ ਸਾਨੂੰ ਇਹੀ ਸਟੱਡੀ ਕਰਨਾ ਪਿਆ ਕਿ ਕਿਹੜੇ ਕਿਹੜੇ ਮੈਂਬਰ ਇੱਥੇ ਐਕਟਿਵ ਰਹਿ ਸਕਦੇ ਆ।
ਤੇ ਵੈਪਨ ਉਸ ਸਮੇਂ ਜਿਹੜਾ ਮਰਡਰ ਕੀਤਾ ਗਿਆ ਸੀ ਸਿੰਗਰ ਦਾ, ਵੈਪਨ ਵੀ ਤੁਸੀਂ ਰਿਕਵਰ ਕਰ ਲਿਆ ਇਹਦੇ ਕੋਲੋਂ ਜਾਂ ਵੈਪਨ ਅਜੇ ਨਹੀਂ ਮਿਲ ਪਾਇਆ?
ਇਹਦੀ ਪੁੱਛਗਿੱਛ 'ਚ ਇਹ ਗੱਲ ਆਈ ਕਿ ਉਹਦਾ ਵੈਪਨ ਸੀਗਾ 9 mm ਦਾ, ਉਹ ਰਿਕਵਰ ਰਾਏਪੁਰ ਰਾਣੀਆਂ ਥਾਣੇ ਦੇ ਵਿੱਚ ਹੋਇਆ 2019 ਦੇ ਵਿੱਚ, ਉੱਥੇ ਗ੍ਰਿਫਤਾਰ ਹੋਇਆ ਸੀਗਾ। ਤੇ ਉਹ ਹੁਣ ਅਸੀਂ ਇਹਦਾ ਵਾਰੰਟ ਲੈ, ਰਿਮਾਂਡ ਲੈ ਕੇ ਇਹਦਾ ਤੇ ਉਹ ਰਿਕਵਰ ਕਰਾਂਗੇ ਔਰ ਇਹਨੂੰ ਬਿਲਕੁਲ ਫਿੱਟ ਕੇਸ ਕਨਵਿਕਸ਼ਨ ਲਈ ਬਣਾਵਾਂਗੇ।
ਕੀ ਸਿੰਗਰ ਦੇ ਫੈਮਿਲੀ ਨਾਲ ਵੀ ਤੁਹਾਡਾ ਸੰਪਰਕ ਹੋਇਆ ਉਸ ਤੋਂ ਬਾਅਦ ਕੋਈ?
ਅਸੀਂ ਹੁਣ ਕਰਾਂਗੇ, ਬਸ ਅਸੀਂ ਇੱਕ ਵਾਰੀ ਬਰੀਫ ਕਰਨਾ ਸੀ ਮੀਡੀਆ ਨੂੰ ਤੇ ਹੁਣ ਅਸੀਂ ਅੱਜ, ਕਿਉਂਕਿ ਕੱਲ੍ਹ ਦੀ ਹੀ ਇਹ ਡਿਵੈਲਪਮੈਂਟ ਹੈਗੀ ਹੈ, ਕੱਲ੍ਹ ਹੀ ਇਸ ਕੇਸ ਦੀ ਅਰੈਸਟ ਪਈ ਆ ਤੇ ਅੱਜ ਇਹਦਾ ਰਿਮਾਂਡ ਲੈ ਕੇ ਉਹਨਾਂ ਨੂੰ ਵੀ ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ।
ਪੰਜਾਬ 'ਚ ਹੋਰ ਵੀ ਕੋਈ ਕਾਰਵਾਈਆਂ ਨੂੰ ਅੰਜਾਮ ਦਿੱਤਾ ਇਸ ਨੇ, ਇਹ ਵੀ ਮੰਨਿਆ ਕੁਝ?
ਇਹ ਉਸੇ ਕੇਸ ਲਈ ਅਜੇ ਇਹ 'ਤੇ ਬਾਰੇ ਪੁੱਛਗਿੱਛ ਕੀਤੀ ਹੈ। ਹੁਣ ਇਹਦਾ ਰਿਮਾਂਡ ਲੈ ਕੇ ਇਹਦੀ ਸਾਰੀ ਜਿਹੜੀ ਆ ਇਹਦੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਅਸੀਂ ਸਟੱਡੀ ਕਰਾਂਗੇ ਕੀ ਹੈ।
Thank you sir, thank you so much.
okay.
ਤਾਂ ਗੁਰਸ਼ੇਰ ਸਿੰਘ ਸੰਧੂ DSP Mohali ਔਰ ਉਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਵੀ ਹੈ ਕਿ ਜਿਸ ਨੇ 6 ਸਾਲ ਤੋਂ ਇਹ ਕੇਸ ਲਟਕਿਆ ਹੋਇਆ ਸੀ, ਪਰ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਅਫਸਰਾਂ ਦੀ ਵੀ ਮਿਸਾਲ ਦੇਣੀ ਬਣਦੀ ਜਿਨ੍ਹਾਂ ਨੇ ਟੇਬਲ ਤੇ ਰੱਖੀਆਂ ਫਾਈਲਾਂ ਔਰ ਇਹ ਨਹੀਂ ਕਿ ਰੱਦੀ ਦੀ ਫਾਈਲ ਬਣਾ ਦਿੱਤੀ ਹੋਵੇ, ਪਰ 6 ਸਾਲਾਂ ਬਾਅਦ ਆਖਰਕਾਰ ਉਸ ਸਿੰਗਰ ਦੇ ਕਾਤਲ ਨੂੰ ਲਿਆਂਦਾ ਗਿਆ ਫੜ ਕੇ, ਇੱਕ ਦੀ ਮੌਤ ਹੋ ਗਈ ਹੈ ਔਰ ਹੁਣ ਕਹਿੰਦੇ ਕਿ ਪਰਿਵਾਰ ਦੇ ਨਾਲ ਵੀ ਸੰਪਰਕ ਕੀਤਾ ਜਾਏਗਾ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab TV, Mohali.